ਸ਼੍ਰੀ ਅਕਾਲ ਦੋਸਤੋ, ਜੀ ਹਾਂ, ਇੱਕੋ ਰਾਤ 'ਚ ਚੋਰਾਂ ਨੇ ਸੱਤ ਦੁਕਾਨਾਂ ਤੇ ਕੀਤੇ ਹੱਥ ਸਾਫ਼। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਬੀਤੀ ਰਾਤ ਨਗਰ ਦੇ ਮੁੱਖ ਬਾਜ਼ਾਰ 'ਚ ਸਥਿਤ ਸੱਤ ਦੁਕਾਨਾਂ ਦੇ ਜਿੰਦਰੇ ਤੇ ਸ਼ਟਰ ਤੋੜ ਕੇ ਉੱਥੇ ਪਈ ਨਕਦੀ ਤੇ ਕੀਮਤੀ ਸਮਾਨ ਚੋਰੀ ਕੀਤੇ ਗਿਆ ਤੇ ਹੱਥ ਸਾਫ਼ ਕਰ ਲਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਸੀਸੀਟੀਵੀ ਕੈਮਰਿਆਂ ਦੇ ਅਨੁਸਾਰ ਰਾਤ ਦੇ 3, 3:30 ਵਜੇ ਉਕਤ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਜਦ ਕਿ ਲੋਕਾਂ ਨੂੰ ਪਤਾ ਲੱਗਾ ਹੈ ਕਿ ਉਹ ਤੜਕਸਾਰ ਧਾਰਮਿਕ ਸਥਾਨਾਂ ਨੂੰ ਜਾਂ ਸੈਰ ਆਦਿ ਲਈ ਜਾ ਰਹੇ ਨੇ। ਚੋਰ ਗ੍ਰਾਮ ਸੁਵਿਧਾ ਡਿਜੀਟਲ ਸੈਂਟਰ ਦਾ ਸ਼ਟਰ ਤੋੜ ਕੇ ਉੱਥੇ 40,000 ਰੁਪਏ ਦੀ ਨਕਦੀ ਲੈ ਕੇ ਆ ਰਹੇ ਨੇ। ਉਸ ਦੇ ਨਾਲ ਹੀ ਏਕਮ ਫੂਡ ਤੋਂ 4000 ਲੈ ਕੇ ਇਸੇ ਸੜਕ ਤੇ ਮੌਜੂਦ Dhaliwal Medical Store, Rajveer Readymade Store, Barjinder Readymade Store, Surinda Electricians ਦੁਕਾਨਾਂ ਦੇ ਸ਼ਟਰ ਕਿਸੇ ਭਾਰੀ ਵਸਤੂ ਨਾਲ ਤੋੜ ਕੇ ਕਮ ਸੇ ਕਮ 33,000 ਰੁਪਏ, 22,000 ਰੁਪਏ, 3000, 33,000 ਰੁਪਏ ਉਡਾ ਲਿੱਤੇ ਗਏ।